ਉਹ ਇੱਕ ਕੰਪਲੇਨ ਦਿੱਤੀ ਜਿਦੇ ਵਿੱਚ ਉਹਨੇ ਦੱਸਿਆ ਕਿ ਇੱਕ ਵਿਕਰਮਜੀਤ ਤੇ ਉਹਦੇ ਨਾਲ ਦੇ ਸਾਥੀ ਪਰਵਿੰਦਰ ਸਿੰਘ ਸਤਿੰਦਰ ਸਿੰਘ ਸਤਵਿੰਦਰ ਸਿੰਘ ਜਸਪ੍ਰੀਤ ਸਿੰਘ ਤੇ ਕਵਤਾਰ ਸਿੰਘ ਆ ਕੁਝ ਪਰਸਨ ਨੇ ਜਿਨ੍ਹਾਂ ਨੇ ਜਨਰੇਸ਼ਨ ਆਫ ਅ ਜਨਰੇਸ਼ਨ ਆਫ ਫਾਰਮਿੰਗ ਕਰਕੇ ਕੋਈ ਕੰਪਨੀ ਬਣਾਈ ਹੋਏ ਜਿਦੇ ਵਿੱਚ ਇਹਨਾਂ ਨੇ ਜੋਗਿੰਦਰ ਨੂੰ ਇੱਕ ਬਹੁਤ ਵੱਡਾ ਇੱਕ ਇਨਵੈਸਟਮੈਂਟ ਦਾ ਰਿਟਰਨ ਦੱਸ ਕੇ ਕਿ 8% ਮਨਥਲੀ ਰਿਟਰਨ ਤੁਹਾਨੂੰ ਆਏਗੀ ਇਦਾਂ ਦਾ ਇੱਕ ਅਗੇ ਸੁਪਨਾ ਦਿਖਾ ਕੇ ਇਨਵੈਸਟ ਕਰਾਇਆ ਤੇ ਉਹ ਜੋ ਦਰਖਾਸਤ ਕਰਤਾ ਜੋਗਿੰਦਰ ਕੁਮਾਰ ਤੇ ਸੋਨੇ ਆਪਣੇ ਜੀਤੇ ਦੇ ਨਾਲ ਮਿਲ ਕੇ ਟੋਟਲ 25 ਲੱਖ 70000 ਦੀ ਰਕਮ ਇਨ੍ਹਾਂ ਦੀ ਕੰਪਨੀ ਦੇ ਵਿੱਚ ਜਮ੍ਹਾਂ ਕਰਾਈ ਤੇ ਜਿਹਦੇ ਵਿੱਚੋਂ ਸਿਰਫ 3 ਲੱਖ ਰੁਪਏ ਨੂੰ ਵਾਪਸ ਆਇਆ ਜਦੋਂ ਇਹਨਾਂ ਨੇ ਇਹਨੇ ਵਾਪਸ ਇਹਨਾਂ ਨੂੰ ਔਰ ਮੰਗਿਆ ਤੇ ਇਹਨੂੰ ਵੀ ਥੋੜਾ ਜਿਹਾ ਨਾਦੂ ਪਰ ਸ਼ੱਕ ਹੋਇਆ ਤੇ ਇਹਨੇ ਜਦੋਂ ਪਤਾ ਕੀਤਾ ਤੇ ਫਿਰ ਇਹਨੂੰ ਲੱਗਿਆ ਕਿ ਸ਼ਾਇਦ ਇਹਨਾਂ ਦਾ ਫਰਾਡ ਹੋ ਗਿਆ ਹੈ ਤੇਰੀ ਪੁਲਿਸ ਨੂੰ ਫੇਰ ਕੰਪਲੇਨਟ ਦਿੱਤੀ ਪੁਲਿਸ ਨੇ ਜਦੋਂ ਹੁਣਲੀ ਤਫਤੀਸ਼ ਇਸ ਕੰਪਲੇਨਟ ਦੀ ਕੀਤੀ ਤੇ ਪਤਾ ਲੱਗਿਆ ਕਿ ਜੋ ਵਿਕਰਮਜੀਤ ਤੇ ਦੇ ਸਾਥੀ ਜਸਪ੍ਰੀਤ ਸਿੰਘ, ਪਰਵਿੰਦਰ ਸਿੰਘ, ਸਤਵਿੰਦਰ ਸਿੰਘ ਤੇ ਨਾ ਦੇ ਨਾਲ ਇੱਕ ਹੋਰ ਇਹਨਾਂ ਦਾ ਸਾਥੀ ਅਵਤਾਰ ਤੇ ਅਕਾਊਂਟੈਂਟ ਜਤਿੰਦਰ ਸਿੰਘ, ਅਮਿਤ ਖੁੱਲਰ ਤੇ ਹਰਪ੍ਰੀਤ ਸਿੰਘ ਇਹਨਾਂ ਨੇ ਮਿਲ ਕੇ ਕੋਟ 8 ਇਦਾਂ ਦੀ ਕੰਪਨੀਆਂ ਜੋ ਹੁਣ ਤੱਕ ਪੁਲਿਸ ਦੇ ਤਫਤੀਸ਼ ਦੇ ਵਿੱਚ ਕਾਈ ਹੈ ਇਹ ਇਦਾਂ ਦੀ 8 ਕੰਪਨੀਆਂ ਜਿਨ੍ਹਾਂ ਦੇ ਹੁਣ ਤੱਕ ਸਾਨੂੰ ਕਿੰ ਕੀ ਅਕਾਊਂਟ ਮਿਲ ਚੁਕੇ ਜਿਨ੍ਹਾਂ ਦੇ ਵਿੱਚ ਟੋਟਲ ਹੁਣ ਤੱਕ 122 ਕਰੋੜ ਦੀ 1 ਜਨਵਰੀ ਤੋਂ ਲੈ ਕੇ ਹੁਣ ਤੱਕ ट्रांजैक्शंस ਵਗੈਰਾ ਹੋਈਆਂ ਨੇ ਤੇ ਬਹੁਤ سارے ਏਦਾਂ ਦੇ ਪਰਸਨ ਨੇ ਜਿਨ੍ਹਾਂ ਤੋਂ ਇਹਨਾਂ ਨੇ ਬਹੁਤ ਵੱਡਾ ਰਿਟਰਨ ਪ੍ਰੋਮਿਸ ਕਰਕੇ ਇਨਵੈਸਟਮੈਂਟਸ ਵਗੈਰਾ ਕਰਾਈਆ ਗਏ ਆ ਸੀਗੀਆਂ ਤੇ ਪੁਲਿਸ ਨੇ ਫਿਰ ਇਹਦੇ ਵਿੱਚ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਵੱਡਾ ਤੇ ਸੰਗੀਨ ਹੈਗਾ ਤੇ ਇਹਦੇ ਵਿੱਚ ਕੰਪਲੇਂਟ ਦੇ ਬੇਸਿਸ ਤੇ ਇੱਕ ਅਫੇਅਰ ਦਰਜ ਕੀਤੀ 247 ਨੰਬਰ ਐਫ ਆਰ ਜੋ ਇੱਕ ਚੀਟਿੰਗ ਤੇ ਫੋਰਜਰੀ ਐਂਡ ਫੋਰਸ ਡਾਕੂਮੈਂਟਸ ਬਣਾਉਣੇ ਤੇ ਉਹਦੀ ਵਰਤੋਂ ਕਰਨ ਦਾ ਜੋ ਜੁਰਮ ਬਣਦਾ ਉਹ ਧਾਰਾ ਵਾਂ ਦੇ ਅੰਡਰ ਕੇਸ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ ਤੇ ਜੋ ਚਾਰ ਪਰਸਨ ਨੇ ਪﻔ्तार ਬਿਕਰਮਜੀਤ ਇੱਕ ਜਸਪ੍ਰੀਤ ਤੇ ਇੱਕ ਪਰਵਿੰਦਰ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਦੇ ਬਾਕੀ ਸਾਥੀ ਫਰਾਰ ਹੋ ਗਏ ਤੇ ਇਹਨਾਂ ਦੀ ਜਦੋਂ ਇਹਨਾਂ ਦੀ ਕਸ਼ਿਸ਼ ਕੀਤੀ ਅਕੀ ਉਸਦੀ ਤਾਂ ਪਤਾ ਲੱਗਿਆ ਕਿ ਆ ਇੱਕ ਪੌਂਜ਼ੀ ਸਕੀਮ ਜੋ ਇਨਵੈਸਟਮੈਂਟ ਵਾਲੀ ਪੌਂਜ਼ੀ ਸਕੀਮਸ ਹੁੰਦੀ ਹੈ ਉਹ ਬੇਸਿਸ ਦੀ ਇੱਕ ਕੰਪਨੀਆਂ ਸੀਗੀਆਂ ਤੇ ਆ ਕੀ ਕਰਦੇ ਸੀਗੇ ਕਿ ਲੋਕਾਂ ਨੂੰ ਇੱਕ ਵਰਮੀ ਕੰਪੋਸਟ ਦਾ ਨਾਮ ਲੈ ਕੇ ਆਰਗੇਨਿਕ ਫਾਰਮਿੰਗ ਦੀ ਟ੍ਰੇਨਿੰਗ ਵਗੈਰਾ ਦਾ ਨਾਮ ਲੈ ਕੇ ਔਰ ਇਦਾਂ ਦੀ ਹੋਰ ਵੀ ਆਰਗੇਨਿਕ ਫਾਰਮਿੰਗ ਦੇ ਨਾਲ ਰਿਲੇਟਡ ਅਲੱਗ-ਅਲੱਗ ਪ੍ਰਕਿਰਿਆ ਦੀ ਟ੍ਰੇਨਿੰਗ ਵਗੈਰਾ ਦਿਖਾ ਕੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਜਾਂ ਤਾਂ ਤੁਸੀਂ ਆਪਣੇ ਕੋਲ ਇਦਾਂ ਦਾ ਕੋਈ ਪlant ਲਾ ਸਕਦੇ ਹੋ ਔਰ ਅਗਰ ਤੁਸੀਂ ਆਪਣੇ ਕੋਲ ਇਦਾਂ ਦਾ ਪlant ਨਹੀਂ ਲਾਣਾ ਚਾਹੁੰਦੇ ਤਾਂ ਸਾਨੂੰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰ ਦੋ ਅਸੀਂ ਤੁਹਾਨੂੰ 8% ਮੰਥਲੀ ਰਿਟਰਨ ਦੇਵਾਂਗੇ 8% ਮੰਥਲੀ ਰਿਟਰਨ ਜੋ ਕਿ ਬਿਲਕੁਲੀ ਆਲਮੋਸਟ ਇੰਪੋਸੀਬਲ ਹੈ ਸਾਲ ਦਾ 155% ਰਿਟਰਨ ਜਿਸ ਚੀਜ਼ ਦਾ ਅੰਦਾ ਹੈਗਾ ਇਦਾਂ ਦਾ ਇਹਨਾਂ ਨੇ ਲੋਕਾਂ ਨੂੰ ਸੁਤਨਾ ਦਿਖਾਇਆ ਅਤੇ ਨਾਲ-ਨਾਲ ਲੋਕਾਂ ਨੂੰ ਆਹ ਵੀ ਦੱਸਿਆ ਕਿ ਤੁਸੀਂ ਅਗਰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰਦੇ ਹੋ ਕਿਉਂਕਿ ਐਗਰੀਕਲਚਰ ਇਨਕਮ ਦੇ ਵਿੱਚ ਆ ਜਾਂਦਾ ਹੈ ਤੇ ਤੁਹਾਨੂੰ ਟੈਕਸ ਬੈਨੀਫਿਟਸ ਮਿਲਣਗੇ ਇਸ ਕਰਕੇ ਇਹਨਾਂ ਨੇ ਬਹੁਤ سارے ਲੋਕਾਂ ਨੂੰ ਜੋ ਹੁਣ ਤੱਕ ਸਾਨੂੰ ਲੱਗਦਾ ਹੈ ਕਿ ਮਿਨੀਮਮ 100 ਤੋਂ 200 ਬੰਦੇ ਹੁਣ ਤੱਕ ਇਹਨਾਂ ਦੇ ट्रांजैक्शन ਤੋਂ ਲੱਗਦੇ ਆ ਉਨਾ ਦੇ ਨਾਲ ਠੱਗੀ ਮਾਰੀ ਹੈ ਤੇ ਔਰ ਵੀ ਫਿਰ ਜਦੋਂ ਅਸੀਂ ਤਫਤੀਸ਼ ਸ਼ੁਰੂ ਕੀਤੀ ਤੇ ਹੋਰ ਵੀ ਕੰਪਲੇਨਟ ਸਾਡੇ ਸਾਹਮਣੇ ਆਏ ਪੰਜ ਛੇ ਇਦਾਂ ਦੇ ਕੰਪਲੇਨਟਸ ਔਰ ਇਹ ਜਿਨ੍ਹਾਂ ਦੇ ਉੱਪਰ ਪੁਲਿਸ ਤਫਤੀਸ਼ ਕਰ ਰਹੀ ਹੈ ਇੱਕ ਕੰਪਲੇਨਟ ਦੇ ਉੱਪਰ ਫਿਰ 247 ਤੋਂ ਬਾਅਦ ਇੱਕ 248 ਨੰਬਰ ਐਫ ਆਰ ਵੀ ਦਰਜ ਕੀਤੀ ਹੈ ਟੋਟਲ ਹੁਣ ਤੱਕ ਇਹਦੇ ਅੰਦਰ 122 ਕਰੋੜ ਫੈਕਟਰ ਇਨ ਹੋ ਚੁੱਕਾ ਹੈ ट्रांजैक्शन ਪੁਲਿਸ ਨੇ 21 ਅਕਾਊਂਟ ਦੇ ਵਿੱਚੋਂ 11 ਨੂੰ ਫ੍ਰੀਜ਼ ਕਰਾਤਾ ਹੈ ਜੋ ਫ੍ਰੀਜ਼ ਕਰਾਇਆ ਉਹਨਾਂ ਦੇ ਵਿੱਚ ਰਾਸ਼ੀ ਤਕਰੀਬਨ 70 ਲੱਖ ਦੀ ਹੈਗੀ 70 ਲੱਖ ਨੂੰ ਅਸੀਂ ਫ੍ਰੀਜ਼ ਕਰਾਤੇ ਆ ਅੱਗੇ ਵੀ ਅਸੀਂ ਬੈਂਕ ਅਕਾਊਂਟਸ ਦੇ ਜੋ ਬੈਂਕਸ ਹੈ ਉਹਨਾਂ ਨੂੰ ਫ੍ਰੀਜ਼ ਕਰਾਉਣ ਦੇ ਲਈ ਅਸੀਂ ਲੈਟਰਸ ਵਗੈਰਾ ਲਿਖ ਚੁੱਕੇ ਇਹਦੇ ਨਾਲ ਨਾਲ ਹੋਰ ਵੀ ਲੋਕਾਂ ਨੂੰ ਅਸੀਂ ਸਾਡੇ ਜੋ ਇਹ ਕੇਸ ਦਰਜ ਕੀਤਾ ਹੈ ਤੇ ਮਤਲਬ ਇਹਦੇ ਦੱਸਣ ਤੋਂ ਬਾਅਦ ਆਈ ਥਿੰਕ ਸਾਨੂੰ ਲੱਗਦਾ ਕਿ ਹੋਰ ਵੀ ਲੋਕੀ ਜਿਨ੍ਹਾਂ ਦੇ ਨਾਲ ਧੋਖੀ ਭੱਜੀ ਹੋਏਗੀ ਉਹ ਆ ਸਕਦੇ ਤੇ মিডিਆ ਦੇ ਰਾਹੀਂ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਇਦਾਂ ਦੀ ਕੋਈ ਕੰਪਨੀ ਤੇ ਵਿੱਚ ਅਗਰ ਤੁਸੀਂ ਇਨਵੈਸਟਮੈਂਟ ਕੀਤੀਆਂ ਨੇ ਤੇ ਤੁਸੀਂ ਵੀ ਸਾਨੂੰ ਆਪੇ ਤੁਸੀਂ ਦੁਬਾਰੇ ਦੱਸ ਸਕਦੇ ਸਿਰ ਦੇ ਉੱਪਰ ਐਕਸ਼ਨ ਕਰੇਗੇ ਮੈਡਮ ਪ੍ਰੋਫਿਟੈਬਿਲਟੀ ਵੀ ਸਾਹਮਣੇ ਆਈਏ ਕੁਝ ਬੰਦੇ ਨੂੰ ਪ੍ਰੋਫਿਟ ਵੀ ਹੋ ਇਸ ਚੀਜ਼ ਤੋਂ ਜੀ ਦੇਖੀ ਇਦਾਂ ਦੀ ਮੈਂ ਕੌਨਸੀ ਸਕੀਮ ਦਾ ਤੁਹਾਨੂੰ ਸਮਝਾ ਦਿੰਦੀ ਹਾਂ ਹੁੰਦਾ ਕੀ ਹੈਗਾ ਕੀ ਇੱਕ ਪਰਸਨ ਜਦੋਂ ਇਨਵੈਸਟ ਕਰਦਾ ਹੋਏਗਾ ਤੇ ਉਦੋਂ ਬਾਅਦ ਉਹਨੂੰ ਟਾਰਗੇਟ ਦਿੱਤਾ ਜਾਂਦਾ ਹੈਗਾ ਕਿ ਤੁਸੀਂ ਹੁਣ ਹੋਰ ਜਿੰਨੇ ਬੰਦੇ ਲੈ ਕੇ ਆਓਗੇ ਤੁਹਾਨੂੰ ਇੱਕ ਆਪਣਾ ਰਿਟਰਨ ਮਿਲ ਜਾਏਗਾ 8% ਦਾ ਜੋ ਇਹਨਾਂ ਨੇ ਕਿਹਾ ਉਦੋਂ ਬਾਅਦ ਇਹ ਕਮਿਸ਼ਨ ਦਿੰਦੇ ਹੈ ਹਰ ਐਡਿਡ ਪਰਸਨ ਦਾ 1/2% ਜੋ ਉਹਦਾ ਪ੍ਰੋਫਿਟ ਹੋਏਗਾ ਉਹਦਾ ਕਮਿਸ਼ਨ ਮਿਲਦਾ ਹੈਗਾ ਤੇ ਇਦਾਂ ਕਰਦੇ ਵੇ ਜਦੋਂ ਤੱਕ ਨਵੇਂ ਮੈਂਬਰਸ ਐਡ ਹੁੰਦੇ ਰਹਿਣਗੇ ਤਦ ਤੱਕ ਉਹ ਰਿਟਰਨ ਆਂਦਾ ਰਹੇਗਾ ਜਿਸ ਦਿਨ ਨਵੇਂ ਬੰਦੇ ਆਣੇ ਬੰਦ ਹੋਏ ਉਸ ਟਾਈਮ ਇਹ ਰਿਟਰਨ ਆਣਾ ਬੰਦ ਹੋ ਜਾਂਦਾ ਹੈ ਔਰ ਇਹ ਜੋ ਫਰਾਡਸਟਰਸ ਹੁੰਦੇ ਆਪਣੀ ਇੱਕ ਮੋਟੀ ਰਕਮ ਇਕੱਠੀ ਕਰਕੇ ਆ ਭਾਜਪੂਤ ਜਾਂਦੇ ਤੇ ਹੁਣ ਜੋ ਪੁਲਿਸ ਨੂੰ ਇਹਨਾਂ ਦੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗੇ ਕਿ ਇਸ ਪਰਸਨ ਨੇ ਵੀ ਕਿਉਂਕਿ ਜਿੰਨਾ ਮੈਂ ਤੁਹਾਨੂੰ ਦੱਸਿਆ 1 ਜਨਵਰੀ ਤੋਂ ਲੈ ਕੇ ਹੁਣ ਤੱਕ ਸ 7-8 ਮਹੀਨੇ 8 ਮਹੀਨੇ ਦੇ ਅੰਦਰ-ਅੰਦਰ ਇਹ 122 ਕਰੋੜ ਦੀ ट्रांजੈਕਸ਼ਨਸ ਕੀਤੀਆਂ ਨੇ ਅਜੋੇ ਅਕਾਊਂਟ ਸਾਡੇ ਕੋਲ ਆਏ ਹੈ ਤੇ ਮੋਟੀ ਰਕਮ ਜਾਰੀ ਹੋ ਸਕਦੀ ਹੈ ਕੈਸ਼ ਬ੍ਰਾਮ ਤਾਂ ਉਹ ਮੋਟੀ ਰਕਮ ਇਹਨਾਂ ਦੇ ਕੋਲ ਹੋ ਸਕਦੇ ਇਹਨਾਂ ਨੇ ਕਿੱਥੇ ਪਾਰ ਕੀਤੀ ਹੋਏ ਤੇ ਉਹ ਵੀ ਪੁਲਿਸ ਤਫਤੀਸ਼ ਕਰ ਰਹੀ ਤਾਂ ਕਿ ਲੋਕਾਂ ਦਾ ਜੋ ਪੈਸਾ ਲੋਕਾਂ ਤੱਕ ਵਾਪਸ ਅਸੀਂ ਲੀਗਲ ਤਰੀਕੇ ਨਾਲ ਪਹੁੰਚਾ ਪਈ 70 ਲੱਖ ਇਹਨਾਂ ਤੋਂ ਇਹਨਾਂ ਦੇ ਅਕਾਊਂਟਸ ਦੇ ਵਿੱਚ ਰਿਕਵਰ ਕੀਤਾ ਜੋ ਇਹ ਇਨਵੈਸਟਮੈਂਟ ਕਰਾਉਂਦੇ ਸੀਗੇ ਉਹ ਸਾਰਾ ਦਾ ਸਾਰਾ ਵਾਇਟ ਦਾ ਕਰਾਉਂਦੇ ਬੈਂਕ ਟੂ ਬੈਂਕ ਟ੍ਰਾਂਸਫਰਸ ਹੁੰਦੀਆਂ ਨੇ ਇਹ ਬਕਾਇਦਾ ਉਹਨਾਂ ਨੂੰ ਦੱਸ ਦੇ ਕਿ ਤੁਹਾਨੂੰ ਟੈਕਸ ਬੈਨੀਫਿਟਸ ਵੀ ਹੋਣਗੇ ਤੇ ਲੋਕੀ ਇਹਨਾਂ ਦੇ ਕੋਲ ਆਪਣੀ ਬੈਂਕ ਤੋਂ ਹੀ ਟ੍ਰਾਂਸਫਰ ਕਰ ਰਹੇ ਹਨ ਸਾਰਾ ਕੁਝ ਬੈਂਕ ਦੇ ਵਿੱਚ ਹੈ ਲੇਕਿਨ ਅੱਗੇ ਇਹਨਾਂ ਨੇ ਉਹ ਜੋ ਬੈਂਕ ਦੀ ਰਾਸ਼ੀ ਹੈ ਉਹਨੂੰ ਕੱਢ ਕੇ ਕਿੱਥੇ ਪਾ ਕੀਤਾ ਉਹ ਤਫਤੀਸ਼ ਦਾ ਪਾਰਟ ਹੈਗਾ ਕੁਝ ਦੇ ਸਾਥੀ ਨਾਲ ਦੇ ਭਜ ਵੀ ਗਏ ਉਹਨਾਂ ਦੇ ਕੋਲੋਂ ਵੀ ਸਾਨੂੰ ਅੰਦੇਸ਼ਾ ਹੈਗਾ ਕਿ ਇਹਨਾਂ ਦੇ ਕੋਲੋਂ ਰਿਕਵਰੀ ਹੋ ਸਕਦੀ ਹੈ ਮੈਡਮ ਇੰਡੀਅਨ ਗਵਰਨਮੈਂਟ ਦੇ ਕੋਲੋਂ ਕਿਤੇ ਰਜਿਸਟਰੀ ਵੀ ਸੀ ਫਾਰਮ ਜੀ ਇਹ ਕੁਝ ਅਲੱਗ-ਅਲੱਗ ਜਿਵੇਂ ਤੁਹਾਨੂੰ ਦੱਸਿਆ 8 ਅਲੱਗ-ਅਲੱਗ ਕੰਪਨੀਆਂ ਹੁਣ ਤੱਕ ਸਾਡੇ ਤਫ਼ਤੀਸ਼ ਦੇ ਵਿੱਚ ਆ ਚੁੱਕੀਆਂ ਹਨ ਹਰ ਕੰਪਨੀ ਦੇ ਵਿੱਚ ਸੇਕ ਪਰਸਨ ਐਮ ਡੀ ਡਾਇਰੈਕਟਰ ਵਗੈਰਾ ਹੈ ਤੇ ਇਹ ਐਮ ਡੀ ਹੈ ਕੁਝ ਪਰਸਨ ਤੋਂ ਕੁਝ ਅਕਾਊਂਟੈਂਟ ਦੀ ਭੂਮਿਕਾ ਦੇ ਵਿੱਚ ਕੰਮ ਕਰ ਰਹੇ ਨੇ ਤੇ ਅਸੀਂ ਜਦੋਂ ਇਹਨਾਂ ਦੀ ਸਰਸਰੀ ਜੀ ਤਫ਼ਤੀਸ਼ ਕੀਤੀ ਤੇ ਇਹਨਾਂ ਆ ਕੰਪਨੀਆਂ ਕੰਪਨੀਆਂ ਐਕਟ ਦੇ ਅੰਦਰ ਰਜਿਸਟਰਡ ਹੀ ਨਹੀਂ ਹੈ ਤੇ ਜੋ ਕਾਰਪੋਰੇਟ ਅਫੇਅਰਜ਼ ਦੀ ਮਿਨਿਸਟਰੀ ਹੈ ਉੱਥੇ ਰਿਫਲੈਕਟ ਨਹੀਂ ਕਰਦੀਆਂ ਤੇ ਮੋਸਟ ਪ੍ਰੋਬਬਲੀ ਕੰਪਨੀਆਂ ਵੀ ਜਾਨੀਆਂ ਨੇ ਤੇ ਇਹਨਾਂ ਦੇ ਅਕਾਊਂਟ ਜਦੋਂ ਖੁਲਵਾਏ ਗਏ ਉਹ ਵੀ ਸੇਮ ਐਡਰੈਸ ਤੋਂ ਹੀ ਕਈ ਸਾਰੇ ਅਕਾਊਂਟਸ ਖੁਲਵਾਏ ਗਏ ਆ ਨੇ ਤੇ ਉਹ ਵੀ ਅਸੀਂ ਦੇਖ ਰਹੇ ਕਿ ਅਗਰ ਕਿਸੇ ਮੁਲਾਜ਼ਮ ਦੀ ਬੈਂਕ ਅਫੀਸ਼ਰ ਦੀ ਕਿਸੇ ਵੀ ਇਹਦੇ ਵਿੱਚ ਤਬੂਹਲਤ ਨਿਕਲਦੀ ਹੈ ਅਸੀਂ ਉਹਨਾਂ ਨੂੰ ਵੀ ਬੁੱਕ ਕਰੇਗੇ ਇਦੇ ਨਾਲ ਨਾਲ ਇਹਨਾਂ ਨੇ ਅੱਗੇ ਦੇਖੋ ਇੱਕ ਪੈਸਾ ਆਇਆ ਹੈ ਕੰਪਲੇਨਡ ਦਾ ਉਦੋਂ ਬਾਅਦ ਇਹਨਾਂ ਨੇ ਅੱਗੇ ਕਿਥੇ ਉਹ ਪੈਸੇ ਨੂੰ ਪਾ ਕੇ ਤਾਂ ਉਹ ਵੀ ਤਫਤੀਸ਼ ਦਾ ਪਾਰਟ ਹੈਗਾ ਅਸੀਂ ਉਹਦੇ ਉੱਪਰ ਵੀ ਉਹ ਕਰ ਰਹੇ ਆ ਇਨਵੈਸਟੀਗੇਟ ਕਰ ਰਹੇ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਹੀ ਵੱਡਾ ਤੇ ਸੰਗੀਨ ਤੇ ਕੰਪਲਿਕੇਟਿਡ ਹੋ ਸਕਤੇ ਕਿਉਂਕਿ ਫਾਈਨੈਂਸ਼ੀਅਲ ਕ੍ਰਾਈਮ ਹੈਗਾ ਤੇ ਜੋ ਕ੍ਰਾਈਮ ਦੀ ਇੰਪੋਰਟੈਂਸ ਔਰ ਗ੍ਰੈਵਿਟੀ ਸਮਝਦੇ ਹੋਏ ਇਹਦੇ ਇੱਕ ਤਫਤੀਸ਼ ਦੇ ਲਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਗਈ ਹੈ ਜਿਨ੍ਹਾਂ ਦੇ ਚੇਅਰਪਰਸਨ SPD ਨੂੰ ਬਣਾਇਆ ਗਿਆ ਦੇ ਨਾਲ SPD ਤੇ SP ਸਮਰਾਲਾ ਨੂੰ ਅਟੈਚ ਕੀਤਾ ਗਿਆ ਉਸ SIT ਦੇ ਪਾਰਟ ਨੇ ਤੇ ਉਹਨਾਂ ਦੇ ਨਾਲ ਇੱਕ ਇਨਸਪੈਕਟਰ ਤੇ SHO ਸਮਰਾਲਾ ਆ SIT ਦੇ ਪਾਰਟ ਨੇ ਔਰ SIT ਨੇ ਆਪਣੇ ਨਾਲ ਜੋ ਸਾਡੇ ਕੋਲ ਅਸਿਸਟੈਂਟ ਫਾਈਨੈਂਸ਼ੀਅਲ ਆਫੀਸਰਸ ਤੇ ਅਸਿਸਟੈਂਟ ਟੈਕਨੀਕਲ ਆਫੀਸਰਸ ਜੋ ਸਾਡੇ BY ਦੇ ਟੈਕਨੀਕਲ ਪਰਸਨਸ ਨੇ ਉਹਨਾਂ ਨੂੰ ਅਟੈਚ ਕੀਤਾ ਗਿਆ ਤਾਂ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਲੱਗਦਾ ਹੈਗਾ ਅੱਗੇ ਹੋਰ ਵੀ ਇਹਦੇ ਵਿੱਚ ਨਿਕਲ ਕੇ ਆਏਗਾ ਜਿਵੇਂ ਜਿਵੇਂ ਅ ਅ ਇਨਵੈਸਟੀਗੇਸ਼ਨ ਦੀ ਡਿਵੈਲਪਮੈਂਟ ਹੁੰਦੀ ਹੈ ਉਹੇ ਉਹੇ ਅਸੀਂ ਮੀਡੀਆ ਸਾਥੀਆਂ ਨੂੰ ਆਪਣੇ ਗ੍ਰੀਫ ਕਰਦੇ ਮੈਡਮ ਇੰਡੀਆ ਜਿਵੇਂ ਨਾਲ ਉਹਨਾਂ ਨੇ ਦਿਖਾਉਂਦੇ ਵੀ ਆਹ ਫਾਰਮ ਉਸੇ ਬਣਾਇਆ ਹੋਇਆ ਹੈ ਕਿ ਅਸੀਂ ਕੰਪਲੇਨੈਂਟਸ ਨੂੰ ਜਦੋਂ ਮਿਲੇ ਤੇ ਇੱਕ ਕੰਪਨੀ ਨੇ ਦੱਸਿਆ ਸੀਗਾ ਕਿ ਫਾਰਮ ਵਗੈਰਾ ਦਿਖਾਉਂਦੇ ਤੇ ਆਪਣਾ ਕਾਫੀ ਤਾਮਜਾਬ ਤੇ ਕੰਦੇ ਦਿਖਾਉਂਦੇ ਬਟ ਜਦੋਂ ਅਕਿਊਜ਼ੀ ਕੁਐਸਚਨਿੰਗ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਉਹਦੇ ਕੋਲ ਤਾਂ ਜ਼ਮੀਨ ਹੀ ਨਹੀਂ ਹੈ ਜ਼ਿਆਦਾ ਇੱਕ ਅਧਾ ਕਿਲਾ ਹੈ ਉਹਦੇ ਕੋਲ ਤਾਂ ਉਹਦੇ ਕੋਲ ਆਪਣਾ ਨਹੀਂ ਹੈ ਉਹ ਆ ਕੇ ਕੰਟਰੈਕਟ ਬੇਸਿਸ ਤੇ ਰੱਖ ਕੇ ਕੁਝ ਫਾਰਮਿੰਗ ਦਿਖਾ ਦਿੰਦਾ ਹੈ ਬਟ ਐਸ ਸੱਚ ਉਹਨਾਂ ਦੇ ਕੋਲ ਕੋਈ ਬਹੁਤ ਜ਼ਿਆਦਾ ਜ਼ਮੀਨ ਵਗੈਰਾ ਨਹੀਂ ਹੈ ਆਪਣੀ ਤਾਂ ਆਹੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਥਿਸ ਇਜ਼ ਅ ਪੌਂਜ਼ੀ ਸਕੀਮਸ ਵਰਕ ਕਿ ਉਹਨਾਂ ਦੇ ਕੋਲ ਕੋਈ ਬੇਸ ਆਪਣਾ ਕੋਈ ਇਨਫਰਾਸਟ੍ਰਕਚਰ ਹੁੰਦਾ ਨਹੀਂ ਹੈ ਲੇਕਿਨ ਉਹ ਲੋਕਾਂ ਨੂੰ ਦਿਖਾ ਕੇ ਗੁੰਮਰਾਹ ਕਰਕੇ ਲੋਕਾਂ ਤੋਂ ਇਨਵੈਸਟਮੈਂਟ ਕਰਾਉਂਦੇ ਪੋਲੇ ਪਾਲੇ ਲੋਕ ਇਨ ਲਿਊ ਆਫ ਰਿਟਰਨ ਉਹ ਸੋਚਦੇ ਕਿ ਵੱਡਾ ਰਿਟਰਨ ਆ ਜਾਏ ਕੋ ਇਨਵੈਸਟ ਕਰ ਦਿੰਦੇ ਜਦੋਂ ਤੱਕ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ ਕਿ ਉਹਨਾਂ ਦੇ ਨਾਲ ਠੱਗੀ ਬੱਜੀ ਹੈ ਉਸ ਟਾਈਮ ਤੱਕ ਆ ਫਰਾਡ ਸਟਰ ਜੋ ਵੱਡੀ ਰਕਮ ਕੱਟੀ ਕਰਕੇ ਆਈਦਰ ਉਧਰ ਪਾਜਾਂਦੇ ਆ ਫਿਰ ਉਹ ਪੈਸੇ ਨੂੰ ਕਿੱਥੇ ਪਾਰਕ ਕਰ ਦਿੱਤੇ ਮੈਡਮ ਇੰਡੀਅਨ ਗਵਰਨਮੈਂਟ ਕੋਲ ਜਾਂ ਪੰਜਾਬ ਗਵਰਨਮੈਂਟ ਦੇ ਕੋਲ ਕਿਤੇ ਮੈਡਮ ਰਜਿਸਟਰ ਸੀ ਇੰਡੀਅਨ ਗਵਰਨਮੈਂਟ ਕੋਲੋਂ ਜਾਂ ਪੰਜਾਬ ਗਵਰਨਮੈਂਟ ਕੋਲੋਂ ਕਿਤੇ ਰਜਿਸਟਰ ਸੀ ਹੈ ਫਰਮ ਮੈਡਮ ਨਹੀਂ ਜੀ ਰਜਿਸਟ੍ਰੇਸ਼ਨ ਦਾ ਆਹੀ ਮੈਂ ਕਹਿ ਰਹੀ ਹੂੰ ਕਿੱਥੇ ਰਜਿਸਟ੍ਰੇਸ਼ਨ ਦਾ ਕੁਛ ਨਹੀਂ ਨਿਕਲਾ ਹੁਣ ਤੱਕ ਸ਼ਾਇਦ ਕਿਉਂਕਿ ਕਾਰਪੋਰੇਟ ਅਫੇਅਰਜ਼ ਦੇ ਮਿਨਿਸਟਰੀ ਦੇ ਉੱਪਰ ਪਬਲਿਕ ਡੋਮੇਨ ਦੇ ਵੀ ਸਾਰੇ ਡੀਟੇਲ ਹੁੰਦੇ ਹੈ ਉੱਥੇ ਕੰਪਨੀਆਂ ਐਗਜ਼ਿਸਟ ਨਹੀਂ ਕਰਦੀਆਂ ਨੇ ਅਸੀਂ ਲੇਕਿਨ ਕਿਉਂਕਿ ਇਨਵੈਸਟੀਗੇਸ਼ਨ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕਰ ਰਹੇ ਤੇ ਅਸੀਂ ਜੀਐਸਟੀ ਡਿਪਾਰਟਮੈਂਟ ਸੇ ਟੈਕਸ ਡਿਪਾਰਟਮੈਂਟ ਤੇ ਬਾਕੀ ਉਹ ਵੀ ਕਨਸਰਨ ਡਿਪਾਰਟਮੈਂਟ ਨੂੰ ਚਿੱਠੇ ਲਿਖੇ ਪ੍ਰੋਪਰ ਤਰੀਕੇ ਨਾਲ ਇਹਨਾਂ ਦੇ ਅਰਜ਼ੀ ਖਾਤੇ ਜੀ ਵੀ ਪਰਸਨ ਖਾਤੇ ਜਿਹਦੇ ਕੋਲ ट्रांजैक्शन ਹੋਈ ਹੈ ਇਹ ਜੋ ਖਾਤੇ ਸਾਡੇ ਕੋਲ ਹੈ ਇਹ ਕੰਪਨੀ ਦੇ ਨਾਂ ਤੇ ਖੁੱਲੇ ਗਏ ਆ ਨੇ ਤੇ ਇਹਨਾਂ ਨੂੰ ਬਿਜ਼ਨਸ ਪ੍ਰਵੀਲੇजेस ਹੀ ਮਿਲੇ ਹੋਏ ਆ ਤੇ ਟ੍ਰਾਂਜੈਕਸ਼ਨ ਬਹੁਤ ਜ਼ਿਆਦਾ ਵੱਡੀ ਵੱਡੀਆਂ ਨੇ ਤੇ ਇਕੱਠੀ-ਕੱਢੀ ਟ੍ਰਾਂਜੈਕਸ਼ਨਸ ਹੈ ਕਿਸੇ ਨੂੰ ਪੈਸੇ ਰਿਟਰਨ ਵੀ ਕਰੇ ਮੋਟੀ ਰਕਮ ਕ੍ਰੈਡਿਟ ਹੋ ਰਹੀ ਹੈ ਤੇ ਛੋਟੀ-ਛੋਟੀ ਰਕਮ ਇਕੱ 48% ਦਾ ਜੋ ਰਿਟਰਨ ਮੈਡਮ ਬੈਂਕਿੰਗ ਸੈਕਟਰ ਜਿਹੜਾ ਵਾ ਉਹ ਬਿਨਾਂ GST ਤੋਂ ਜਾਂ ਕੋਈ ਇਨਫੋਰਮੇਸ਼ਨ ਤੋਂ ਬਿਨਾਂ ਖਾਤਾ ਨਹੀਂ ਖੋਲ ਸਕਦਾ ਇਹ ਮੋਟੀ ट्रांजैक्शन ਮੈਡਮ ਬੈਂਕਾਂ ਨਾਲ ਨਹੀਂ ਕੋਈ ਟਾਈ-ਅਪ ਕੀਤਾ ਤੁਸੀਂ ਬੈਂਕਾਂ ਨੂੰ ਕਰ ਰਹੇ ਉਹੀ ਮੈਂ ਦੱਸ ਰਿਹਾ ਤੁਹਾਨੂੰ ਕਿ ਬੈਂਕਾਂ ਨੂੰ ਵੀ ਸੀ ਚਿੱਠੀ ਲਿਖ ਰਹੇ ਆ ਉੱਥੇ ਵੀ ਸਾਰਾ ਚੈੱਕ ਕਰ ਰਹੇ ਕਿਸੀ ਕਰਕੇ SIT ਦੇ ਨਾਲ ਜੋ ਅਸਿਸਟੈਂਟ ਟੈਕਨੀਕਲ ਆਫੀਸਰਸ ਤੇ ਅਸਿਸਟੈਂਟ ਫਾਈਨੈਂਸ਼ੀਅਲ ਆਫੀਸਰਸ ਨੂੰ ਅਟੈਚ ਕੀਤਾ ਗਿਆ ਕੱਲੀ-ਕੱਲੀ ਚੀਜ਼ ਨੂੰ ਟੈਕਨੀਕਲੀ ਸੀ ਵੈਰੀਫਾਈ ਕਰ ਰਹੇ ਕਿਉਂਕਿ ਇਹ ਇੱਕ ਫਾਈਨੈਂਸ਼ੀਅਲ ਕਰਾਈਮ ਹੈ ਤਾਂ ਇਹਦੇ ਵਿੱਚ ਐਵਿਡੈਂਸਿਸ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਪੇਪਰ ਵਰਕ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ ਇਸੇ ਕਰਕੇ SIT ਨੂੰ ਸੀਨੀਅਰ ਆਫੀਸਰਸ ਦੇ ਅੰਡਰ ਬਣਾਇਆ ਗਿਆ ਤੇ ਨਾਲ ਦੇ ਨਾਲ GOs ਮਤਲਬ ਤੁਸੀਂ ਦੇਖੋ SP ਦੇ ਅੰਡਰ ਦੋ DSP ਦੇ ਨਾਲ ਦੇ ਨਾਲ ਦੋ SHO ਰੈਂਕ ਦੇ ਆਫੀਸਰਸ ਨੂੰ ਅਟੈਚ ਕੀਤਾ ਗਿਆ SIT ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਹੋਂ ਤੱਕ ਡੇਢ ਦਿਨ ਦੇ ਵਿੱਚ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਕੇ ਸਾਰਾ ਕੁਝ ਕੱਢਿਆ ਅਗੇ ਵੀ ਲੋਕਾਂ ਦੇ ਪੈਸੇ ਨੂੰ ਬਚਾਉਣ ਤੇ ਉਹਨੂੰ ਫ੍ਰੀਜ਼ ਕਰਕੇ ਲੋਕਾਂ ਦੇ ਪੈਸੇ ਨੂੰ ਲੀਗਲੀ ਵਾਪਸ ਪਹੁੰਚਾਉਣ ਤੱਕ ਵੀ ਐਸਆਈਟੀ ਬਹੁਤ ਵਧੀਆ ਪ੍ਰੋਫੈਸ਼ਨਲੀ ਹੀ ਇਸ ਚੀਜ਼ ਨੂੰ ਇਨਵੈਸਟੀਗੇਟ ਕਰਕੇ ਐਨ ਉਹ ਇੱਕ ਕੰਕਲੂਸਿਵ ਰਿਪੋਰਟ ਲੈ ਕੇ ਜਾਏਗੀ ਹੈਡ ਆਫਿਸ ਕਿੱਥੇ ਲਿਖਣਾ ਹੈ ਕਿਹੜੀ ਕਿਹੜੀ ਹੈਡ ਆਫਿਸ ਦਿੱਫਰੈਂਟ ਜਗ੍ਹਾ ਮਿਲ ਜਾਂਦੀ ਹੈ ਅ ਹੈਡ ਆਫਿਸ ਇਨਾਂ ਦਾ ਹੈਡ ਆਫਿਸ ਨਹੀਂ ਕਹਿ ਸਕਦੀ ਇਨਾਂ ਨੇ ਇੱਕ ਜੋ ਛੋਟਾ ਜਿਹਾ ਫਾਰਮ ਟੈਗ ਬਣਾਇਆ ਉਹ ਇਨਾਂ ਨੇ ਸਮਰਾਲਾ ਵਿਖੇ ਬਣਾਇਆ ਇਨਾਂ ਤੇ ਮੋਸਟਲੀ ਕੰਪਨੀ ਦਾ ਰਜਿਸਟ੍ਰੇਸ਼ਨ ਵੀ ਸਮਰਾਲਾ ਦੇ ਐਡਰੈਸਸ ਦੇ ਉੱਪਰ ਹੈ ਔਰ ਇੱਕ ਰੋਡ ਦਾ ਹੀ ਐਡਰੈਸ ਇਹਨਾਂ ਨੇ ਲਿਖਿਆ ਹੋਇਆ ਹੈਗਾ ਤਾਂ ਕੋਈ ਕਨਫਰਮ ਐਡਰੈਸ ਨਹੀਂ ਹੈਗਾ ਤੇ ਦੂਜਾ ਬੈਂਕ ਅਕਾਊਂਟ ਦੇ ਵਿੱਚ ਵੀ ਉਹੀ ਐਡਰੈਸ ਇਹਨਾਂ ਨੇ ਦਿੱਤਾ ਹੈਗਾ ਮੰਨ ਲਈ ਮੀਟਿੰਗ ਉਹਨਾਂ ਦੀ ਹਰਾਪੇ ਕਰਨੇ ਕਰਨੇ ਹਰਾਪੇ ਮੀਟਿੰਗ ਉਹ ਵੀ ਚੈੱਕ ਕਰ ਰਹੇ ਸਾਨੂੰ ਇਨਵੈਸਟੀਗੇਸ਼ਨ ਚ ਅਗਰ ਪਤਾ ਲੱਗਦਾ ਹੈਗਾ ਉਹ ਵੀ ਫਾਈਲ ਦਾ ਪਾਰਟ ਬਣ ਜਾਏਗਾ ਜਿਸ ਜਿਸ ਪਰਸਨ ਨੂੰ ਵੀ ਉਹੀ ਮੈਂ ਕਹਿ ਰਹੀ ਹਾਂ মিডিਆ ਕੇ ਥਰੂ ਮੈਂ ਰਿਕੁਐਸਟ ਕਰ ਦਿੱਤੀ ਕਿ ਜਿਸ ਵੀ ਪਰਸਨ ਨੇ ਵੀ ਆ ਜਨਰੇਸ਼ਨ ਆਫ ਫਾਰਮਿੰਗ ਜਾਂ ਵਰਮੀ ਕੰਪੋਸਟ ਦੇ ਅਧਦੀ ਅਸੀਂ 8 ਕੰਪਨੀਆਂ ਦੇ ਜਿਹੜੇ ਹੁਣ ਤੱਕ ਸਾਡੇ ਧਿਆਨ ਚ ਆਈਏ ਉਹਨਾਂ ਦੀ ਲਿਸਟ ਮੀਡੀਆ ਦੇ ਨਾਲ ਸਾਂਝੀ ਕਰ ਰਹੇ ਅਗਰ ਕਿਸੇ ਨੇ ਵੀ ਇਨ ਕੰਪਨੀਆਂ ਦੇ ਵਿੱਚ ਇਨਵੈਸਟ ਆ 8% ਦਾ ਵੱਡਾ ਰਿਟਰਨ ਸੋਚ ਕੇ ਕੀਤਾ ਹੈ ਤਾਂ ਸਾਨੂੰ ਇਤਲਾ ਦੋ ਤਾਂ ਕਿ ਅਸੀਂ ਤੁਹਾਡੇ ਪੈਸੇ ਨੂੰ ਸੇਵ ਕਰਕੇ ਤੁਹਾਡੇ ਤੱਕ ਲੀਗਲ ਤਰੀਕੇ ਨਾਲ ਵਾਪਸ ਕਰੀਏ ਬਾਈ ਪ੍ਰੋਫੈਸ਼ਨਲ ਬੰਦੇ ਕੀ ਕੰਮ ਕਰਦੇ ਸੀ ਜੀ ਬੈਕਗ੍ਰਾਉਂਡ ਕੀ ਸੀ ਉਹਨਾਂ ਦੀ ਇਹ ਕਾਫੀ ਚੇਤੋ ਆਹੀ ਕੰਮ ਕਰ ਰਹੇ ਨੇ ਤੇ ਆਪਣੇ ਬਹੁਤ ਆਈ ਕਹਿੰਦੇ ਕਿ ਕਾਫੀ ਚੇਅਰ ਤੋਂ ਇਧਰੇ ਕੰਮ ਕਰੇ ਇੱਕ ਸਾਲ ਤੋਂ ਸ਼ਾਇਦ ਇਹ ਪਿਓਰਲੀ ਆਹੀ ਜੋ ਪੌਜ਼ੀ ਸਟੇਮ ਹੈ ਇਹਦੇ ਵਿੱਚ ਹੀ ਡਾਲ ਸੀਗੇ ਥੈਂਕ ਯੂ ਮੈਮ ਥੈਂਕ ਯੂ ਮੈਂਬਰ ਬਣਾਉਂਦੇ ਸੀ ਉਹਨਾਂ ਨੂੰ ਕਿੰਨੀ ਫੀਸ ਲਿੰਦੇ ਸੀ ਅੱਗੋਂ ਜਿਹੜੇ ਉਹ ਮੈਂਬਰ ਬਣਾਉਂਦੇ ਸੀ ਉਹ ਅੱਗੋਂ ਨਾਲੋਂ ਕਿਤਾ ਕਰੀ ਫੀਸ ਤਾਂ ਅਜੇ ਆਈ ਥਿੰਕ ਇਹਨਾਂ ਦੀ ਐਂਟਰੀ ਫੀਸ ਹੈਗੀ ਜਦੋਂ ਇਹਨਾਂ ਦੀ ਟ੍ਰੇਨਿੰਗ ਟ੍ਰੇਨਿੰਗ ਦਾ ਕਰਦੇ ਬਟ ਮੈਂਬਰ ਬਣਾਉਣ ਦਾ ਕਿਉਂਕਿ ਆ ਇਨਵੈਸਟਮੈਂਟ ਕੇ ਵਾਂਗੂ ਕਰਾਰੇ ਸੀਗੇ ਤੋਂ ਮੈਂਬਰ ਨਹੀਂ ਉਹ ਇਨਵੈਸਟਰਸ ਬਣਾ ਰਹੇ ਸੀਗੇ ਤੋਂ ਉਹਨਾਂ ਦੀ ਕੋਈ ਫੀਸ ਐਸਐਸਲੀ ਟ੍ਰੇਨਿੰਗ ਦੀ ਫੀਸ ਜ਼ ਸੀ ਕਿ ਲੈ ਦੇ ਸੀ ਉਹ ਬੇਰੀ ਬੈਂਕ ਸਭ ਤੋਂ ਜ਼ਿਆਦਾ ਯੂਜ਼ ਕੀਤੀ ਹੈ ਲਗਦਾ ਇਹਨਾਂ ਦੇ ਐਕਸੈਸ ਬੈਂਕ ਦੇ ਵਿੱਚ ਕਾਫੀ ਅਕਾਊਂਟਸ ਨੇ ਕੁਝ ਅਕਾਊਂਟਸ ਫੈਡਰਲ ਬੈਂਕ ਦੇ ਵਿੱਚ ਵੀ ਕੁਝ ਅਕਾਊਂਟਸ ਨੇ ਨਾਲ ਦੇ ਆਈ ਥਿੰਕ ਇੱਕ ਹੋਰ ਬੈਂਕ ਦੇ ਵਿੱਚ ਮਤਲਬ ਅਲਗ-ਅਲਗ ਬੈਂਕਸ ਦੇ ਵਿੱਚ ਸਭ ਤੋਂ ਜ਼ਿਆਦਾ ਆਈ ਥਿੰਕ ਐਕਸੈਸ ਦੇ ਵਿੱਚ ਥੈਂਕ ਯੂ ਮੈਮ ਥੈਂਕ ਯੂ